ਧੰਨ ਵਾਹਿਗੁਰੂ ਜੀਓ। ਬਸੰਤ ਹਿੰਡੋਲ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਾਤਾ ਜੂਠੀ ਪਿਤਾ ਭੀ ਜੂਠਾ, ਜੂਠੇ ਹੀ ਫਲ ਲਾਗੇ। ਆਵਹਿ ਜੂਠੇ ਜਾਹੇ ਭੀ ਜੂਠੇ, ਜੂਠੇ ਮਰਹਿ ਅਭਾਗੇ। ਮਾਤਾ ਜੂਠੀ ਪਿਤਾ ਭੀ ਜੂਠਾ, ਜੂਠੇ ਹੀ ਫਲ ਲਾਗੇ। ਆਵਹਿ ਜੂਠੇ ਜਾਹੇ ਭੀ ਜੂਠੇ, ਜੂਠੇ ਮਰਹਿ ਅਭਾਗੇ। ਕਹੋ ਪੰਡਿਤ ਸੂਚਾ ਕਵਨ ਥਾਉ, ਜਹਾਂ ਬੈਸ ਹਉ ਭੋਜਨ ਖਾਉ। ਰਹਾਉ। ਜਿਹਬਾ ਜੂਠੀ ਬੋਲਤ ਜੂਠਾ, ਕਰਨ ਨੇਤਰ ਸਭ ਜੂਠੇ। ਇੰਦਰੀ ਕੀ ਜੂਠ ਉਤਰਸ ਨਾਹੀ, ਬ੍ਰਹਮ ਅਗਨ ਕੇ ਲੂਠੇ। ਅਗਨ ਭੀ ਜੂਠੀ ਪਾਣੀ ਜੂਠਾ, ਜੂਠੀ ਬੈਸ ਪਕਾਇਆ। ਜੂਠੀ ਕਰਸ਼ੀ ਪਰੋਸਨ ਲਾਗਾ, ਜੂਠੇ ਹੀ ਬੈਠ ਖਾਇਆ। ਗੋਬਰ ਜੂਠਾ ਚੌਂਕਾ ਜੂਠਾ, ਜੂਠੀ ਦੀਨੀ ਕਾਰਾ।
ਕਹਿ ਕਬੀਰ ਤੇਈ ਨਰ ਸੂਚੇ, ਸਾਚੀ ਪਰੀ ਵਿਚਾਰਾ। ਗੋਬਰ ਜੂਠਾ ਚੌਂਕਾ ਜੂਠਾ, ਜੂਠੀ ਦੀਨੀ ਕਾਰਾ। ਕਹਿ ਕਬੀਰ ਤੇਈ ਨਰ ਸੂਚੇ, ਸਾਚੀ ਪਰੀ ਵਿਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹਨ। ਬੜੇ ਸਤਿਕਾਰ ਪ੍ਰੇਮ ਅਦਬ ਸਹਿਤ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਪਾਠ ਅਤੇ kirtan ਦੁਆਰਾ ਸਤਿਗੁਰੂ ਜੀ ਦੇ ਸ਼ਬਦ ਨਾਲ ਬਾਣੀ ਨਾਲ ਸਾਂਝ ਬਣਾ ਕੇ ਆਪ ਜੀ ਗੁਰੂ ਮਹਾਰਾਜ ਦੇ ਦਰ ਦੀਆਂ ਆਤਮਿਕ ਬਖਸ਼ਿਸ਼ਾਂ, ਖੁਸ਼ੀਆਂ ਔਰ ਪ੍ਰਸੰਨਤਾ ਹਾਸਲ ਕਰਨ ਦਾ ਯਤਨ ਕਰ ਰਹੇ ਹੋ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਵਿੱਚੋਂ ਭਗਤ ਕਬੀਰ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਪਾਵਨ ਸ਼ਬਦ, ਤਿਨਾਂ ਦੇ ਉਪਦੇਸ਼ ਲੜੀਵਾਰ ਵਿਚਾਰਨ ਦਾ ਆਪਾਂ ਯਤਨ ਕਰ ਰਹੇ ਹਾਂ। ਸੋ ਇਸੇ ਲੜੀ ਤਹਿਤ ਰਾਗ ਬਸੰਤ ਵਿੱਚੋਂ ਆਪ ਜੀ ਨੇ ਇਹ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ। ਇਸ ਰਾਗ ਦੇ ਵਿੱਚ ਕੁੱਲ ਸੱਤ ਸ਼ਬਦ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਸੁਭਾਏਮਾਨ ਨੇ। ਇਹ ਸਤਵਾਂ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਗਿਆਰਾਂ ਸੌ ਪਚਾਨਵੇਂ ਉੱਪਰ ਇਹ ਪਾਵਨ ਸ਼ਬਦ ਸੁਭਾਏਮਾਨ ਹੈ। ਮਹਾਰਾਜ ਦੀ ਬਾਣੀ ਵਿੱਚ ਕਈ ਰਾਗਾਂ ਦੇ ਨਾਲ ਮਿਸ਼ਰਤ ਰਾਗ ਵੀ ਦਰਜ ਕੀਤੇ ਗਏ ਨੇ, ਜਿਵੇਂ ਗੌੜੀ ਬੈਰਾਗਣ ਹੈ, ਗੌੜੀ ਚੇਤੀ ਹੈ, ਪ੍ਰਭਾਤੀ ਵਿਭਾਸ ਹੈ। ਇਸੇ ਤਰ੍ਹਾਂ ਬਸੰਤ ਦੇ ਨਾਲ ਹਿੰਡੋਲ ਸ਼ਬਦ ਵਰਤ ਕੇ ਮਹਾਰਾਜ ਨੇ ਇਸ ਨੂੰ ਮਿਸ਼ਰਤ ਰਾਗ ਦਾ ਦਰਜਾ ਵੀ ਦਿੱਤਾ ਹੈ। ਸੋ ਸ਼ਬਦ ਦਾ ਜੋ ਸਿਰਲੇਖ ਹੈ ਉਹ ਹੈ ਬਸੰਤ ਹਿੰਡੋਲ ਘਰ ਦੂਜਾ।
ਸੁਰ ਅਤੇ ਤਾਲ ਨਾਲ ਸੰਬੰਧਿਤ ਇਸ ਨੂੰ ਦੂਜੇ ਘਰ ਵਿੱਚ ਗਾਇਆ ਜਾਣਾ ਹੈ। ਸੰਖੇਪ ਮੰਗਲਾ ਚਰਨ ਦਰਜ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਹਿੰਸਾ, ਇੱਕ ਬੱਝਵੀਂ, ਨਿਰੰਤਰ ਸਿਰਜਕ, ਸੰਚਾਲਕ, ਘਾਲਕ, ਪਾਲਕ, ਕੁੱਲ ਕਾਇਨਾਤ ਵਿੱਚ ਵਸੀ ਹੋਈ ਉਸ ਪ੍ਰਭੂ ਦੀ ਹਸਤੀ ਬਾਰੇ ਬੋਧ ਕਰਾਉਣ ਵਾਲਾ ਹਿੰਦਸਾ ਹੈ। ਭਾਵ ਉਹ ਪਰਮੇਸ਼ਰੀ ਜੋਤ ਜੋ ਖੰਡਿਤ ਨਹੀਂ, ਉਹਦੀ ਹਸਤੀ ਇੱਕ ਬੱਝਵੀਂ ਹਸਤੀ ਹੈ ਔਰ ਇੱਕ ਰਸ ਕੁੱਲ ਕਾਇਨਾਤ ਸਿਰਜਣਾ ਦੇ ਵਿੱਚ ਵਿਆਪਕ ਹੈ। ਸਤਿਗੁਰ ਪ੍ਰਸਾਦ ਉਹ ਸਦੀਵ ਕਾਲ ਸੱਚ ਹੈ, ਸਦੀਵ ਕਾਲ ਕਾਇਮ ਰਹਿਣ ਵਾਲੀ ਹਸਤੀ ਹੈ। ਸੱਚੇ ਗੁਰੂ ਦੇ ਪ੍ਰਸਾਦ, ਕਿਰਪਾ, ਬਖਸ਼ਿਸ਼ ਦੇ ਨਾਲ ਉਸ ਪਰਮੇਸ਼ਰ ਦਾ ਬੋਧ, ਉਹਦੀ ਸਮਝ ਜੀਵ ਨੂੰ ਆਉਂਦੀ ਹੈ। ਸ਼ਬਦ ਦਾ ਜੋ ਪ੍ਰਕਰਨ ਹੈ ਉਹ ਪਵਿੱਤਰ ਅਤੇ ਅਪਵਿੱਤਰ ਸ਼ਬਦਾਂ ਦੇ ਵਿਚਕਾਰ ਜਿਹੜੀ ਉਲਝਣ ਮਨੁੱਖ ਦੇ ਅੰਦਰ ਹੈ, ਕਿਹੜੀ ਚੀਜ਼ ਸੁੱਚੀ ਹੈ, ਕਿਹੜੀ ਝੂਠੀ ਹੈ, ਕਿਹੜੀ ਪਵਿੱਤਰ ਹੈ, ਕਿਹੜੀ ਅਪਵਿੱਤਰ ਹੈ, ਇਸ ਉਲਝਣ ਦੇ ਵਿੱਚ ਜਦੋਂ ਮਨੁੱਖ ਦਾ ਮਨ ਕਰਮਕਾਂਡੀ ਤਰੀਕੇ ਨਾਲ ਫਸਦਾ ਹੈ ਤਾਂ ਉਹ ਆਪਣੇ ਆਲੇ ਦੁਆਲੇ ਇੱਕ ਸਨਕ ਪੈਦਾ ਕਰ ਲੈਂਦਾ ਹੈ। ਉਹਦੇ ਅੰਦਰ ਨਿੱਕੀ ਨਿੱਕੀ ਚੀਜ਼ ਨੂੰ ਲੈ ਕੇ ਵਹਿਮ ਪੈਦਾ ਹੁੰਦਾ ਹੈ, ਭਰਮ ਪੈਦਾ ਹੁੰਦਾ ਹੈ। ਉਹਨੂੰ ਆਪਣੇ ਆਪ ਹੀ ਮਹਿਸੂਸ ਹੁੰਦਾ ਰਹਿੰਦਾ ਹੈ ਵੀ ਜਿਵੇਂ ਮੈਂ ਭਿੱਟਿਆ ਗਿਆ ਹਾਂ, ਮੈਂ ਅਪਵਿੱਤਰ ਹੋ ਗਿਆ ਹਾਂ, ਫਲਾਨੀ ਚੀਜ਼ ਹੋ ਸਕਦਾ ਮੈਨੂੰ ਭਿੱਟ ਜਾਏ, ਅਪਵਿੱਤਰ ਕਰ ਜਾਏ। ਇੱਕ ਸਨਕ ਵਰਗਾ ਮਾਨਸਿਕ ਰੋਗ ਉਹਦੇ ਅੰਦਰ ਪੈਦਾ ਹੋ ਜਾਂਦਾ ਹੈ। ਕਿਸੇ ਦਾ ਹੱਥ ਉਹਦੀ ਵਸਤੂ ਨੂੰ ਲੱਗ ਜਾਏ, ਉਹ ਖਿਝ ਜਾਂਦਾ ਹੈ, ਉਲਝ ਜਾਂਦਾ ਹੈ, ਉਹਦੇ ਅੰਦਰ ਇੱਕ ਬੇਚੈਨੀ ਪੈਦਾ ਹੋ ਜਾਂਦੀ ਹੈ। ਉਹਨੂੰ ਲੱਗਦਾ ਰਹਿੰਦਾ ਵੀ ਹਰ ਚੀਜ਼ ਭੈੜੀ ਹੈ, ਹਰ ਚੀਜ਼ ਅਪਵਿੱਤਰ ਹੈ, ਹਰ ਚੀਜ਼ ਗਲਤ ਹੈ, ਹਰ ਚੀਜ਼ ਝੂਠੀ ਹੈ। ਫਿਰ ਜਦੋਂ ਉਹ ਆਪਣੇ ਵਹਿਮ ਮੁਤਾਬਕ ਉਹਨੂੰ ਕੁਝ ਨਾ ਕੁਝ ਮਾੜਾ ਮੋਟਾ ਕਰ ਲੈਂਦਾ ਤੇ ਫਿਰ ਉਹਨੂੰ ਥੋੜ੍ਹਾ ਜਿਹਾ ਹੌਸਲਾ ਮਿਲਦਾ ਵੀ ਹੁਣ ਇਹ ਸ਼ਾਇਦ ਪਵਿੱਤਰ ਹੋ ਗਈ ਹੈ, ਹੁਣ ਸ਼ਾਇਦ ਇਹ ਸੁੱਚੀ ਹੋ ਗਈ ਹੈ। ਇੱਥੇ ਇੱਕ ਨੁਕਤਾ ਜ਼ਰੂਰ ਸਮਝ ਲਈਏ। ਇੱਥੇ ਪਾਤਸ਼ਾਹ ਜੀ ਸਫਾਈ ਰੱਖਣ ਦੀ ਮਨਾਹੀ ਨਹੀਂ ਕਰ ਰਹੇ। ਕਿਸੇ ਚੀਜ਼ ਦੀ ਸਫਾਈ ਰੱਖਣੀ ਇੱਕ ਅਲੱਗਾ ਟੌਪਿਕ ਹੈ, ਅਲੱਗਾ ਵਿਸ਼ਾ ਹੈ।
ਜਿਵੇਂ ਮਨੁੱਖ ਆਪਣੀ ਦੇਹੀ ਨੂੰ ਸਾਫ਼ ਕਰਦਾ ਹੈ, ਇਸ਼ਨਾਨ ਕਰਦਾ ਹੈ, ਖਿਆਲ ਰੱਖਦਾ ਹੈ ਆਪਣੀ ਦੇਹੀ ਦਾ, ਇਹਨੂੰ ਸਾਫ਼ ਕੀਤਾ ਜਾ ਸਕਦਾ ਹੈ। ਪਰ ਜੇ ਬੰਦਾ ਪਾਣੀ ਨਾਲ ਦੇਹੀ ਧੋ ਕੇ ਆਖੇ ਨਾ ਵੀ ਇਹ ਹੁਣ ਪਵਿੱਤਰ ਹੋ ਗਈ ਹੈ, ਨਹੀਂ ਹੋ ਸਕਦੀ। ਪਵਿੱਤਰਤਾ ਤੇ ਅਪਵਿੱਤਰਤਾ ਜਿਹੜਾ ਜਿਹਦਾ ਜਿਹੜਾ ਮਸਲਾ ਹੈ ਉਹ ਇੱਕ ਵੱਖਰਾ ਮਸਲਾ ਹੈ, ਸਫਾਈ ਦਾ ਵੱਖਰਾ ਮਸਲਾ ਹੈ। ਪਾਣੀ ਨਾਲ ਦੇਹੀ ਨੂੰ ਸਾਫ਼ ਕੀਤਾ ਜਾ ਸਕਦਾ ਹੈ, ਤੰਦਰੁਸਤ ਰੱਖਣ ਲਈ, ਗੰਦਗੀ ਲਾਹੁਣ ਲਈ, ਸਫਾਈ ਰੱਖਣ ਲਈ। ਪਰ ਜੇ ਪਾਣੀ ਦਾ ਇਸ਼ਨਾਨ ਕਰਨ ਤੋਂ ਬਾਅਦ ਮਨੁੱਖ ਇਹ ਸੋਚਦਾ ਹੁਣ ਮੈਂ ਪਵਿੱਤਰ ਜੀਵ ਬਣ ਗਿਆ, ਤਾਂ ਹਜ਼ੂਰ ਕਹਿੰਦੇ ਉਹ ਕਿਵੇਂ? ਜਦੋਂ ਤੇਰਾ ਕਰਮ, ਤੂੰ ਪਵਿੱਤਰ ਉਸ ਦਿਨ ਹੋਏਗਾ ਜਿਸ ਦਿਨ ਤੇਰਾ ਕਰਮ ਉੱਤਮ ਹੋਏਗਾ, ਜਿਸ ਤੋਂ ਤੂੰ ਮਨ ਦੇ ਖਿਆਲਾਂ ਕਰਕੇ, ਰਸਨਾ ਦੇ ਬੋਲਾਂ ਕਰਕੇ ਤੇ ਸਰੀਰ ਦੇ ਕਰਮਾਂ ਕਰਕੇ ਅਸੂਲ ਪ੍ਰਸਤ ਬਣੇਗਾ, ਨੇਕ ਅਮਲ ਕਰੇਗਾ, ਭਲੇ ਤੇ ਪਰਉਪਕਾਰ ਦੇ ਕਰਮ ਕਰੇਗਾ, ਪਵਿੱਤਰ ਤੂੰ ਉਸ ਦਿਨ ਹੋਏਗਾ। ਪਾਣੀ ਨਾਲ ਆਪਣੇ ਆਪ ਨੂੰ ਧੋ ਕੇ ਤੂੰ ਪਵਿੱਤਰ ਨਹੀਂ ਹੋ ਚੱਲਿਆ। ਹੁਣ ਇੱਕ ਨੁਕਤੇ ਨੂੰ ਹੋਰ ਸਮਝੀਏ। ਭਾਰਤੀ ਪਰੰਪਰਾ ਦੇ ਵਿੱਚ, ਕਿਉਂਕਿ ਇਹ ਜਿਹੜੀ ਚੀਜ਼ ਆਈ ਹੈ ਇਹ ਉੱਚੇ ਵਰਣ ਦੇ ਪੁਜਾਰੀਆਂ ਦੇ ਵੱਲੋਂ ਸਫ਼ਰ ਕਰਕੇ ਆਈ ਹੈ, ਸਾਡੇ ਵਿੱਚ ਵੀ ਹੈ। ਉਹ ਕਹਿੰਦੇ ਸਨ ਵੀ ਸਾਡਾ ਵਰਣ ਉੱਚਾ ਹੈ। ਅਸਲ 'ਚ ਜਿਹੜੀ ਇਹਦੀ ਜੜ੍ਹ ਹੈ ਉਹ ਇੱਥੇ ਲੱਗੀ ਹੋਈ ਹੈ, ਉਹਨਾਂ ਸਿਮਰਤੀਆਂ ਦੇ ਵਿੱਚ, ਉਹਨਾਂ ਸ਼ਾਸਤਰਾਂ 'ਚ ਲੱਗੀ ਹੋਈ ਹੈ ਵੀ ਇੱਕ ਵਰਣ ਕਹਿੰਦਾ ਸੀ ਮੈਂ ਬ੍ਰਾਹਮਣ ਹਾਂ ਉੱਚਾ, ਮੇਰੀ ਕੁੱਲ ਉੱਚੀ ਹੈ, ਇਸ ਕਰਕੇ ਮੈਂ ਜਨਮ ਸਿੱਧ ਹੀ ਪਵਿੱਤਰ ਹਾਂ। ਤੇ ਜਿਹੜੇ ਦੂਜੇ ਵਰਣ ਨੇ, ਖਾਸ ਤੌਰ ਤੇ ਜਿਨ੍ਹਾਂ ਨੂੰ ਨੀਵੇਂ ਵਰਣ, ਤਥਾ ਕਥਿਤ ਨੀਵੀਆਂ ਅਖੌਤੀ ਜਾਤਾਂ, ਜਿਨ੍ਹਾਂ ਨੂੰ ਸ਼ੂਦਰ ਕਹਿ ਕੇ ਦੁਰਕਾਰਿਆ ਗਿਆ ਸੀ, ਉਹਨਾਂ ਦੇ ਬਾਰੇ ਤਾਂ ਇਹ ਪ੍ਰਚਲਿਤ ਸੀ ਵੀ ਇਹ ਪੈਦਾ ਹੀ ਬ੍ਰਹਮਾ ਦੇ ਪੈਰਾਂ 'ਚੋਂ ਇਹ ਅਪਵਿੱਤਰ ਲੋਕ ਨੇ। ਇੱਕ ਜਨਮ ਸਿੱਧ ਪਵਿੱਤਰ ਹੋ ਗਿਆ ਤੇ ਉਹਨੇ ਦੂਜੇ ਨੂੰ ਜਨਮ ਸਿੱਧ ਅਪਵਿੱਤਰ ਘੋਸ਼ਿਤ ਕਰ ਦਿੱਤਾ। ਹੁਣ ਜਿਹਨੂੰ ਅਪਵਿੱਤਰ ਕਿਹਾ ਗਿਆ ਹੈ ਉਹਦੇ ਬਾਰੇ ਉਹਨਾਂ ਨੇ ਆਪਣੇ ਪੁਸਤਕਾਂ ਵਿੱਚ ਲਿਖਿਆ ਵੀ ਜੇ ਇਹਦਾ ਪੱਲਾ ਵੀ ਬ੍ਰਾਹਮਣ ਨੂੰ ਛੂਹ ਜਾਏ ਤੇ ਬ੍ਰਾਹਮਣ ਨੂੰ ਇਸ਼ਨਾਨ ਕਰਕੇ ਆਉਣਾ ਚਾਹੀਦਾ ਹੈ, ਕਿਉਂਕਿ ਉਹਦੀ ਭੇਟ ਤੋਂ ਬਚਣਾ ਬੜਾ ਜ਼ਰੂਰੀ। ਹੁਣ ਜਿਹਦਾ ਪੱਲਾ ਛੂਹਣ ਨਾਲ ਵੀ ਕੋਈ ਭਿੱਟਿਆ ਜਾਂਦਾ ਹੋਵੇ, ਉਹਦੇ ਹੱਥ ਦਾ ਉਹ ਖਾਏਗਾ ਕਿਵੇਂ? ਉਹਦੇ ਨਾਲ ਉਹ ਬੈਠੇਗਾ ਕਿਵੇਂ? ਉਹਦੇ ਨਾਲ ਉਹਦੀ ਸਾਂਝ ਕਿਵੇਂ ਬਣੇਗੀ? ਉਹਦੇ ਤੇ ਉਹਨੂੰ ਤਰਸ ਕਿਵੇਂ ਆਏਗਾ? ਜਿਸ ਤੋਂ ਬੰਦੇ ਨੇ ਭੱਜਦੇ ਫਿਰਨਾ ਹੈ, ਲੁਕਦੇ ਫਿਰਨਾ ਹੈ ਵੀ ਇਹਦੇ ਪੱਲੇ ਦੇ ਛੂਹਣ ਨਾਲ ਵੀ ਮੈਂ ਭਿੱਟਿਆ ਜਾਵਾਂਗਾ, ਅਪਵਿੱਤਰ ਹੋ ਜਾਵਾਂਗਾ, ਉਸ ਮਨੁੱਖ ਦਾ ਦਰਦ, ਉਸ ਮਨੁੱਖ ਦੇ ਪ੍ਰਤੀ ਤਰਸ, ਉਸ ਮਨੁੱਖ ਦੇ ਪ੍ਰਤੀ ਦਇਆ ਮਨ ਵਿੱਚ ਕਿਵੇਂ ਪੈਦਾ ਹੋ ਸਕਦੀ ਸੀ? ਔਰ ਜਿੰਨੀਆਂ ਵੀ ਜਿੰਨੇ ਕਿੱਤੇ ਦਿੱਤੇ ਉਹਨੂੰ, ਸਾਫ਼ ਸਫਾਈ ਗੰਦਗੀ ਢੋਣ ਦੇ ਸਾਰੇ ਕਿੱਤੇ ਉਹਨੂੰ ਦਿੱਤੇ। ਉਹਦਾ ਰਹਿਣ ਬਸੇਰਾ ਵੀ ਸ਼ਹਿਰ ਤੋਂ, ਨਗਰ ਤੋਂ ਬਾਹਰ ਰੱਖਿਆ ਵੀ ਤੂੰ ਦੂਰ ਬਾਹਰ ਰਹਿਣਾ ਸ਼ਹਿਰ ਤੋਂ। ਬੜੀਆਂ ਚੀਜ਼ਾਂ ਨੇ ਕੋਟ ਕੀਤੀਆਂ ਜਾ ਸਕਦੀਆਂ, ਉਹਨਾਂ ਪੁਸਤਕਾਂ ਵਿੱਚ ਦਰਜ ਨੇ। ਹੁਣ ਇੱਥੋਂ ਕਹਾਣੀ ਸ਼ੁਰੂ ਹੋਈ ਸੁੱਚ ਦੀ ਤੇ ਭਿੱਟ ਦੀ, ਪਵਿੱਤਰ ਦੀ ਤੇ ਅਪਵਿੱਤਰ ਦੀ। ਫਿਰ ਇਹ ਚੀਜ਼ ਅੱਗੇ ਫੈਲਦੀ ਗਈ ਤੇ ਹਰ ਇੱਕ ਧਾਰਾ ਨੇ, ਹਰ ਇੱਕ ਦਰਜੇ ਦੇ ਬੰਦੇ ਨੇ ਆਪਣੇ ਹਿਸਾਬ ਨਾਲ ਇਹਨੂੰ ਇਹਦੀ ਵਿਆਖਿਆ ਕੀਤੀ ਵੀ ਆਹ ਸੁੱਚੀ ਹੈ, ਜੂਠੀ ਹੈ, ਪਵਿੱਤਰ ਹੈ, ਅਪਵਿੱਤਰ ਹੈ। ਹੁਣ ਇੱਕ ਮਨੁੱਖ ਹੈ, ਉਹ ਮਨੁੱਖ ਜਦੋਂ ਕੋਈ ਕਿਸੇ ਧਾਰਮਿਕ ਸੰਸਕਾਰ ਦਾ ਹਿੱਸਾ ਬਣਨਾ ਲੋਚਦਾ ਹੈ, ਉਹਨੂੰ ਲੋਕ ਕਹਿੰਦੇ ਤੂੰ ਸੁੱਚਾ ਨਹੀਂ, ਤੂੰ ਨਾ ਅੱਗੇ ਜਾਈਂ, ਇਹ ਤੇਰਾ ਕੰਮ ਨਹੀਂ। ਮੰਨ ਲਓ ਕਿਸੇ ਜਗ੍ਹਾ ਦੇ ਉੱਤੇ ਦੁੱਧ ਭੇਟ ਕਰਨ ਵਾਸਤੇ ਲਿਆਇਆ, ਉਹਨੂੰ ਵੇਖਦਿਆਂ ਸਾਰ ਹੀ ਪੁਜਾਰੀ ਨੇ ਆਖਿਆ ਵੀ ਤੂੰ ਪਿਛਾਂਹ ਚੱਲ, ਤੂੰ ਇਸ ਖਾਸ ਥਾਂ ਤੇ ਨਹੀਂ ਆ ਸਕਦਾ ਕਿਉਂਕਿ ਤੂੰ ਮੇਰੇ ਵਰਗਾ ਸੁੱਚਾ ਪਵਿੱਤਰ ਨਹੀਂ। ਪਰ ਪਸ਼ੂ ਦਾ ਦੁੱਧ ਆ ਸਕਦਾ ਚੜਾਉਣ ਵਾਸਤੇ, ਜਿਹੜਾ ਪਸ਼ੂ ਦੇ ਸਰੀਰ ਚੋਂ ਸਰਕਲ ਕਰਕੇ ਚਰਬੀ ਢਲ ਕੇ ਆਈ ਹੈ, ਦੁੱਧ ਵੀ ਚਰਬੀ ਹੈ, ਉਹ ਭੇਟ ਹੋ ਸਕਦਾ ਦੇਵਤੇ ਨੂੰ, ਪਰ ਉਸ ਬੰਦੇ ਦਾ ਹੱਥ ਦੇਵਤੇ ਨੂੰ ਨਹੀਂ ਲੱਗ ਸਕਦਾ। ਰੇਸ਼ਮ ਦਾ ਕੱਪੜਾ ਆਪਾਂ ਸਾਰੇ ਕਹਿੰਦੇ ਵੀ ਰੇਸ਼ਮ, ਵੀ ਰੇਸ਼ਮ ਦਾ ਰੁਮਾਲਾ ਚੜਾਇਆ, ਰੇਸ਼ਮ ਦਾ ਬਸਤਰ ਚੜਾਇਆ, ਰੇਸ਼ਮ ਦੀ ਚੁੰਨੀ ਮੰਦਰ 'ਚ ਚੜਾਈ, ਰੇਸ਼ਮ ਦਾ ਦੁਸ਼ਾਲਾ ਭੇਟ ਕੀਤਾ। ਉਹ ਰੇਸ਼ਮ ਕੀੜਿਆਂ ਦੇ ਸਰੀਰ ਚੋਂ ਨਿਕਲਿਆ ਹੋਇਆ ਜ਼ਾਇਆ ਪਦਾਰਥ ਜਿਹੜਾ ਉਹਦੀਆਂ ਤਾਰਾਂ ਨਾਲ ਰੇਸ਼ਮ ਦੀ ਘਾੜਤ ਘੜੀ ਬਣਦਾ ਹੈ, ਉਹ ਪਵਿੱਤਰ ਹੋ ਗਿਆ। ਲਿਆਉਣ ਵਾਲਾ ਬੰਦਾ ਪਵਿੱਤਰ ਹੋ ਗਿਆ, ਉਹਦੇ ਤੇ ਕੰਡੀਸ਼ਨ ਲੱਗ ਗਈ। ਮਿੱਟੀ ਦੇ ਭਾਂਡੇ ਬਣਾਉਣ ਵਾਲੇ ਨੇ ਪਤਾ ਨਹੀਂ ਕਿੱਥੋਂ ਉਹਨੂੰ ਉਹਨੂੰ ਜਿੱਥੋਂ ਚੀਕਨੀ ਮਿੱਟੀ ਚੰਗੀ ਲੱਗੀ ਵੀ ਇਹਦੇ ਨਾਲ ਵਧੀਆ ਭਾਂਡਾ ਬਣ ਸਕਦਾ, ਉਹਨੇ ਉੱਥੋਂ ਲੈ ਲਈ। ਮਿੱਟੀ ਦੀ ਕੋਈ ਪਰਖ ਤੇ ਨਹੀਂ ਨਾ ਹੈ, ਉਹਨੂੰ ਸਾਫ਼ ਲੱਗੀ, ਉਹਨੂੰ ਲੱਗਿਆ ਵੀ ਇਹ ਮਿੱਟੀ ਚੰਗੀ ਏ, ਗੁੱਝੇਗੀ ਚੰਗੀ, ਭਾਂਡਾ ਚੰਗਾ ਬਣੇਗਾ। ਉਹਨੇ ਉਹਨੂੰ ਲਿਆ, ਭਾਂਡਾ ਘੜਿਆ, ਪਕਾਇਆ, ਉਸ ਭਾਂਡੇ ਵਿੱਚ ਪਦਾਰਥ ਪਾ ਕੇ ਮਨੁੱਖ ਛਕਦਾ ਹੈ। ਧਾਰਮਿਕ ਕਿਰਿਆ ਦੇ ਵਿੱਚ, ਕਰਮਾਂ ਦੇ ਵਿੱਚ, ਕਰਮਕਾਂਡਾਂ ਦੇ ਵਿੱਚ, ਰਸਮਾਂ ਦੇ ਵਿੱਚ ਉਹਦੀ ਵਰਤੋਂ ਕਰਦਾ ਹੈ। ਉਹ ਭਾਂਡਾ ਪਵਿੱਤਰ ਹੋ ਗਿਆ, ਜਿਹਦਾ ਪਤਾ ਹੀ ਨਹੀਂ ਵੀ ਇਹ ਮਿੱਟੀ ਕਿੱਥੋਂ ਆਈ ਹੈ, ਪਰ ਬਣਾਉਣ ਵਾਲਾ ਬੰਦਾ ਅਪਵਿੱਤਰ ਹੋ ਗਿਆ। ਦਰਅਸਲ ਐਸਾ ਹੈ ਵੀ ਮਨੁੱਖ ਦਾ ਕੰਪੀਟੀਸ਼ਨ ਹੀ ਮਨੁੱਖ ਦੇ ਨਾਲ ਹੈ, ਮੁਕਾਬਲਾ ਹੀ ਮਨੁੱਖ ਦੇ ਨਾਲ, ਉਹਦਾ ਨਾ ਮਿੱਟੀ ਨਾਲ ਮੁਕਾਬਲਾ ਹੈ, ਨਾ ਪਸ਼ੂ ਨਾਲ ਮੁਕਾਬਲਾ ਹੈ, ਨਾ ਪੰਛੀ ਨਾਲ। ਜਿੱਥੇ ਕੰਪੀਟੀਸ਼ਨ ਹੋਏਗਾ ਉੱਥੇ ਈਰਖਾ ਤੇ ਹਸਦ ਹੋਏਗਾ।
ਤੋ ਜਿੱਥੇ ਈਰਖਾ ਹੈ, ਹਸਦ ਹੈ, ਉੱਥੇ ਬੰਦਾ ਸੋਚਦਾ ਇਹ ਮੇਰੇ ਬਰਾਬਰ ਨਾ ਆ ਜਾਏ, ਇਹਨੂੰ ਮੈਂ ਇਹਦੀ ਔਕਾਤ 'ਚ ਰੱਖਾਂ, ਉਹਨੂੰ ਇਸ ਖਾਨੇ 'ਚ ਵਲ ਕੇ ਰੱਖਾਂ, ਉਹਨੂੰ ਇਸ ਜਗ੍ਹਾ ਦੇ ਉੱਤੇ ਰੱਖਾਂ ਤਾਂ ਕਿ ਇਹ ਮੇਰੇ ਵਾਂਗੂ ਉੱਭਰੇ ਨਾ, ਅੱਗੇ ਨਾ ਵਧੇ। ਪਸ਼ੂ ਨਾਲ ਕਾਹਦੀ ਈਰਖਾ ਕਰ ਸਕਦਾ ਬੰਦਾ? ਕੱਪੜੇ ਨਾਲ, ਗਹਿਣੇ ਨਾਲ, ਭਾਂਡਿਆਂ ਨਾਲ, ਮਿੱਟੀ, ਇਹਨਾਂ ਨਾਲ ਕਾਹਦੀ ਈਰਖਾ? ਇਹਨਾਂ ਨਾਲ ਕੋਈ ਕੰਪੀਟੀਸ਼ਨ ਨਹੀਂ। ਕੰਪੀਟੀਸ਼ਨ ਤੇ ਮਨੁੱਖ ਦਾ ਮਨੁੱਖ ਨਾਲ, ਇਸ ਕਰਕੇ ਨੀਚ ਘੋਸ਼ਿਤ ਹੀ ਮਨੁੱਖ ਨੂੰ ਕਰਨਾ। ਤੇ ਕੀਤਾ ਵੀ ਬੰਦੇ ਨੇ ਹੀ ਬੰਦੇ ਨੂੰ ਨੀਚ ਸਾਬਤ ਹੈ, ਹੋਰ ਕਿਸੇ ਨਹੀਂ ਕੀਤਾ। ਅਪਵਿੱਤਰ ਵੀ ਬੰਦਾ ਉਸ ਦੂਜੇ ਬੰਦੇ ਤੋਂ ਹੀ ਹੁੰਦਾ, ਹੋਰ ਕਿਸੇ ਚੀਜ਼ ਤੋਂ ਨਹੀਂ ਹੁੰਦਾ। ਤੇ ਫਿਰ ਉਹ ਜਿਹੜੀ ਚੀਜ਼ ਅੰਦਰ ਸਨਕ ਬਣ ਕੇ ਵਸ ਗਈ ਹੈ, ਉਹ ਆਪਣਾ ਇੱਕ ਮਾਨਸਿਕ ਰੋਗ ਬੰਦੇ ਨੇ ਨਾਲ ਹੀ ਪੈਦਾ ਕਰ ਲਿਆ। ਉਹ ਰੋਗ ਉਹਦੇ ਨਾਲ ਸਾਰੀ ਜ਼ਿੰਦਗੀ ਉਹਦੇ ਨਾਲ ਹੀ ਨਿਭਦਾ। ਇੱਕ ਵਹਿਮ ਜਿਹਦਾ ਸ਼ਿਕਾਰ ਹੋ ਕੇ, ਜਿਵੇਂ ਰੋਗੀ ਜਿਹਾ ਹੁੰਦਾ ਨਾ, ਜਿਵੇਂ ਕਿਸੇ ਮਨੁੱਖ ਨੂੰ ਰੋਗ ਲੱਗ ਜਾਏ ਕੋਈ ਤੇ ਉਹਨੂੰ ਡਰ ਜਿਹਾ ਆਉਂਦਾ ਰਹਿੰਦਾ ਹਰ ਚੀਜ਼ ਤੋਂ, ਮਾਨਸਿਕ ਤੌਰ ਤੇ ਅਪਾਹਜ ਜਿਹਾ ਬਣ ਕੇ ਬੰਦਾ ਜਿਉਂਦਾ ਰਹਿੰਦਾ, ਆਹ ਵੀ ਇਹਦਾ ਹੱਥ ਲੱਗ ਗਿਆ, ਆਹ ਚੀਜ਼ ਇਸ ਤਰ੍ਹਾਂ ਹੋ ਗਈ, ਆਹ ਚੀਜ਼ ਐ ਨਹੀਂ ਹੋਈ, ਆਹ ਚੀਜ਼ ਐ ਨਹੀਂ ਹੋਈ। ਹਜ਼ੂਰ ਦੀ ਬਾਣੀ ਦੇ ਵਾਕ ਪੜ੍ਹੋ, ਇਹ ਸ਼ਬਦ ਬਾਣੀ ਦੇ ਵਿੱਚ ਦਰਜ ਨੇ। ਦੂਧ ਤਾਂ ਬਸ਼ਰੈ ਥਨੋ ਬਿਟਾਰਿਓ, ਫੂਲ ਭਵਰ ਜਲ ਮੀਨ ਬਗਾਰਿਓ, ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨਾ ਫੂਲ ਅਨੂਪ ਨਾ ਪਾਵੋ, ਮੈਂ ਲਾਗਰ ਬੇਰੇ ਹੈ ਭੁਯੰਗਾ, ਵੇਖ ਅੰਮ੍ਰਿਤ ਬਸੈ ਇਕ ਸੰਗਾ, ਧੂਪ ਦੀਪ ਨਹੀਂ ਬੇਦੈ ਬਾਸਾ, ਕੈਸੇ ਪੂਜ ਕਰੈ ਤੇਰੀ ਦਾਸਾ। ਕਿੰਨੀਆਂ ਚੀਜ਼ਾਂ ਭਗਤ ਰਵਿਦਾਸ ਜੀ ਮਹਾਰਾਜ ਨੇ ਕਿਹਾ। ਕਹਿੰਦੇ ਚੰਦਨ ਚੰਦਨ ਤੇ ਸੱਪ ਲਿਪਟੇ ਨੇ, ਦੁੱਧ ਪਹਿਲਾਂ ਵੱਛੇ ਨੇ ਜੂਠਾ ਕੀਤਾ ਹੈ, ਪਾਣੀ 'ਚ ਮੱਛੀਆਂ ਤੇ ਹੋਰ ਜੀਵ ਰਹਿੰਦੇ ਨੇ, ਉਹ ਜੰਮਦੇ ਮਰਦੇ ਹੀ ਉਹਦੇ 'ਚ ਨੇ। ਫੁੱਲਾਂ ਦੇ ਉੱਤੇ ਭਵਰਾ ਪਹਿਲੋਂ ਬੈਠਾ ਸੀ, ਉਹ ਜੂਠਾ ਕਰ ਗਿਆ। ਕਿਹੜੀ ਚੀਜ਼ ਲਿਆਵਾਂ ਸੁੱਚੀ? ਕੋਈ ਚੀਜ਼ ਦੱਸੋ ਜਿਹੜੀ ਜਿਹੜੀ ਦੂਜੀ ਚੀਜ਼ ਦੇ ਸੰਪਰਕ 'ਚ ਨਾ ਆਈ ਹੋਵੇ, ਉਹ ਚੀਜ਼ ਹੈ ਕੋਈ? ਜਿਸ ਨੂੰ ਭਗਤ ਨਾਮਦੇਵ ਸਾਹਿਬ ਜੀ ਨੇ ਵੀ ਕਿਹਾ, ਆਨੀ ਲੈ ਕੁੰਭ ਭਰਾਈ ਲਈ ਉਦਕ ਠਾਕੁਰ ਕੋ ਇਸ਼ਨਾਨ ਕਰੋ, ਬਿਆਲੀਸ ਲੱਖ ਜੀ ਜਲ ਮੈਂ ਹੋਤੇ, ਬੀਠਲ ਪਹਿਲਾ ਕਾਇ ਕਰੋ। ਜਤਰ ਜਾਉ ਤਤ ਬੀਠਲ ਪਹਿਲਾ, ਮਹਾਨੰਦ ਕਰੇ ਸਦਕੇਲਾ। ਆਨੀ ਲੈ ਦੂਧ ਰਿਧਾਈ ਲੈ ਖੀਰੰ, ਠਾਕੁਰ ਕੋ ਨਾ ਵੇਦ ਕਰੋ, ਪਹਿਲੇ ਦੂਧ ਬਿਟਾਰਿਓ ਬਸ਼ਰੇ, ਬੀਠਲ ਪਹਿਲਾ ਕਾਇ ਕਰੋ। ਆਨੀ ਲੈ ਫੂਲ ਪਰੋਈ ਲੈ ਮਾਲਾ, ਠਾਕੁਰ ਕੀ ਹੋ ਪੂਜ ਕਰੋ, ਪਹਿਲੇ ਬਾਸ ਲਈ ਹੈ ਭਵਰਾ, ਬੀਠਲ ਪਹਿਲਾ ਕਾਇ ਕਰੋ। ਫਿਰ ਉਹਨਾਂ ਫਰਮਾਈ, ਬੈ ਬੀਠਲ ਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ, ਥਾਨ ਥਨੰਤਰ ਨਾਮਾ ਪ੍ਰਣਵੈ ਪੂਰ ਰਹਿਓ ਤੂੰ ਸਰਬਮਈ। ਤੂੰ ਸਭਨਾ ਵਿੱਚ ਹੈ, ਹਰ ਥਾਂ ਤੇ ਹੈ।
ਤੋ ਇਹ ਭਰਮ, ਐਸਾ ਭਰਮ ਪਾਲਣਾ, ਇਹ ਸਤਿਗੁਰਾਂ ਦੀ, ਭਗਤ ਸਾਹਿਬਾਨਾਂ ਦੀ ਸੋਚ ਤੋਂ ਉਲਟਾ ਹੈ। ਜਿਹੜਾ ਇਹ ਭਰਮ ਰੱਖਦਾ ਨਾ, ਸਾਫ਼ ਸਫਾਈ ਦਾ ਮੈਂ ਪਹਿਲਾਂ ਬਿਨਾਂ ਕੀਤੀ ਹੈ, ਉਹ ਟੌਪਿਕ ਵੱਖਰਾ ਹੈ। ਸੁੱਚ ਭੇਟ, ਪਵਿੱਤਰ ਪਵਿੱਤਰਤਾ ਜਿਹੜਾ ਭਰਮ ਬੰਦਾ ਰੱਖਦਾ, ਉਹ Gurbani ਦੇ ਕਿਸੇ ਮਿਆਰ ਤੇ ਵੀ ਖਰਾ ਨਹੀਂ ਉਤਰ ਸਕਦਾ। ਤੋ ਸਾਹਿਬ ਸਤਿਗੁਰੂ ਮਹਾਰਾਜ ਫਰਮਾਉਂਦੇ ਨੇ, ਕਹੋ ਪੰਡਿਤ ਸੂਚਾ ਕਵਨ ਥਾਉ। ਪੰਡਿਤ ਜੀ ਦੱਸੋ ਸੁੱਚੀ ਥਾਂ ਕਿਹੜੀ ਹੈ, ਸੁੱਚੀ ਜਗ੍ਹਾ ਕਿਹੜੀ ਹੈ? ਜਹਾਂ ਬੈਸ, ਜਿੱਥੇ ਬਹਿ ਕੇ ਹਉ ਭੋਜਨ ਖਾਉ, ਮੈਂ ਭੋਜਨ ਛਕਾਂ, ਉਹ ਐਸੀ ਸੁੱਚੀ ਜਗ੍ਹਾ ਕੋਈ ਦੱਸੋ ਕੋਈ ਹੈ? ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਹਰਿਦੁਆਰ ਗਏ। ਉੱਥੇ ਇੱਕ ਵੈਸ਼ਨਵ, ਕਲਯੁਗੀ ਪੰਡਾ ਵੀ ਉਹਨੂੰ ਲਿਖਿਆ, ਵੈਸ਼ਨਵ ਪੰਡਤ, ਉਹ ਬੜਾ ਸੁੱਚ ਭਿੱਟ ਦਾ ਖਿਆਲ। ਵੈਸ਼ਨਵ ਜਿਹੜੇ ਵੈਸ਼ਨੋ, ਵੈਸ਼ਨਵ ਦਾ ਮਤਲਬ ਹੁੰਦਾ ਹੈ ਵਿਸ਼ਨੂੰ ਦਾ ਪੁਜਾਰੀ। ਵੈਸ਼ਨਵ ਇੱਕ ਫਿਰਕਾ ਹੈ। ਉਹ ਕਿਸੇ ਦੇ ਘਰੋਂ ਬਣਿਆ ਪ੍ਰਸ਼ਾਦਾ ਨਹੀਂ ਲੈਣਗੇ, ਉਹ ਕਹਿਣਗੇ ਸੁੱਕੀ ਰਸਦ ਦੇ ਦਿਓ, ਬਣਾਉਣਾ ਅਸੀਂ ਆਪ ਹੈ, ਵੀ ਬਣਾਵਾਂਗੇ ਅਸੀਂ ਆਪ, ਸਾਨੂੰ ਸੁੱਕੀ ਰਸਦ ਦੇ ਦਿਓ, ਤੁਹਾਡੇ ਹੱਥ ਦਾ ਬਣਿਆ ਅਸੀਂ ਨਹੀਂ ਖਾਣਾ। ਸਾਡੇ 'ਚ ਵੀ ਐਸੀ ਸ਼੍ਰੇਣੀ ਹੈ, ਰਹਿਣਗੇ ਲੋਕਾਂ ਘਰੇ, ਕੱਪੜੇ ਉਹਨਾਂ ਤੋਂ ਧਵਾਉਣਗੇ, ਗੋਡੀਂ ਹੱਥ ਉਹਨਾਂ ਤੋਂ ਲਵਾਉਣਗੇ, ਪੈਸੇ ਵੀ ਉਹਨਾਂ ਦੇ ਗਿਣਨਗੇ ਲੈ ਕੇ, ਕਹਿਣਗੇ ਰਸਦ ਦੇ ਦਿਓ, ਮੇਰਾ ਸੇਵਕ ਮੇਰੇ ਲਈ ਪ੍ਰਸ਼ਾਦਾ ਤਿਆਰ। ਕਿਉਂ ਬਈ, ਉਹ ਕਿਉਂ ਨਹੀਂ ਬਣਾ ਸਕਦਾ? ਜੋ ਤੁਹਾਡੇ ਕੱਪੜੇ ਧੋ ਸਕਦਾ ਹੈ, ਤੁਹਾਨੂੰ ਘਰ ਰੱਖ ਸਕਦਾ ਹੈ, ਉਹਨਾਂ ਦੀਆਂ ਬੀਬੀਆਂ ਦਾ ਜਾਂ ਭਾਈਆਂ ਦੇ ਹੱਥ ਦਾ ਬਣਿਆ ਪ੍ਰਸ਼ਾਦਾ ਤੁਸੀਂ ਛਕ ਲਓਗੇ ਤੇ ਭਿੱਟੇ ਕਿਵੇਂ ਜਾਓਗੇ? ਅਸੀਂ ਤੇ ਮਹਾਰਾਜ ਦਾ ਜੀਵਨ ਐਵੇਂ ਪੜ੍ਹਿਆ ਜੀ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਇੱਕ ਮਾਈ ਦੇ ਕੋਲੋਂ ਪ੍ਰਸ਼ਾਦਾ ਮੰਗ ਕੇ ਘੋੜੇ ਦੀ ਕਾਠੀ ਤੇ ਬੈਠੇ ਛਕ ਲਿਆ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਲਾਲੋ ਦੇ ਘਰ ਇਹ ਜਾ ਕੇ ਨਹੀਂ ਸੀ ਆਖਿਆ ਵੀ ਭਾਈ ਲਾਲੋ ਸੁੱਕੀ ਰਸਦ ਦੇ ਦੇ, ਪ੍ਰਸ਼ਾਦਾ ਭਾਈ ਮਰਦਾਨਾ ਤਿਆਰ ਕਰੇਗਾ। ਕੋਦਰੇ ਦੀ ਰੋਟੀ ਮਹਾਰਾਜ ਨੇ ਉਹਦੇ ਕੋਲੋਂ ਲਈ ਤੇ ਅੱਧਾ ਪ੍ਰਸ਼ਾਦਾ ਆਪ ਛਕਿਆ ਤੇ ਅੱਧਾ ਭਾਈ ਮਰਦਾਨਾ। ਅਸੀਂ ਤੇ ਇਹ Sikhi ਪੜ੍ਹੀ ਹੈ ਤੇ ਹੈ ਵੀ Sikhi ਇਹੋ ਹੀ। ਜੇ ਅਸੀਂ ਪੰਡਤ ਹੀ ਬਣਨਾ ਸੀ ਤੇ ਅਸੀਂ ਕਾਂਸ਼ੀ ਤੋਂ ਖਹਿੜਾ ਸਾਡਾ ਜੇ ਛੁੱਟਣਾ ਹੀ ਨਹੀਂ ਸੀ ਤੇ ਫਿਰ Sikhi ਦਾ ਨਿਰਾਲਾਪਨ ਕੀ ਹੋਇਆ? ਇੱਥੇ ਤੇ ਚਾਰ ਵਰਨ ਇੱਕ ਵਰਨ ਕਰਾਇਆ ਦਾ ਸਿਧਾਂਤ ਹੈ, ਇੱਕ ਪੰਗਤ ਹੈ, ਇੱਕ ਸੰਗਤ, ਕੋਈ ਸੁੱਚ ਭਿੱਟ ਨਹੀਂ ਇੱਥੇ। ਪਰ ਇਹ ਵਿਪਰਵਾਦ ਸਾਡੇ ਅੰਦਰ ਵੀ ਘਰ ਕਰ ਗਿਆ ਔਰ ਅਸੀਂ ਇਹਨੂੰ ਮਰਿਆਦਾ ਕਹੀ ਜਾਂਦੇ ਜੀ, ਬੜੀ ਬੜੀ ਉਹ ਤਾਂ ਮਰਿਆਦਾ, ਮਰਿਆਦਾ ਨਹੀਂ ਹੈ, ਪਖੰਡ ਹੈ। ਗੁਰੂ ਕਾ ਲੰਗਰ ਪਤਾ ਕਿਵੇਂ ਚੱਲਦਾ ਹੈ?
ਕੋਈ ਆਟੇ ਦੀ ਕੌਲੀ ਲਿਆਇਆ, ਕੋਈ ਗੁੜ ਲਿਆਇਆ, ਕੋਈ ਘਿਓ ਲਿਆ, ਲਿਆਉਣ ਵਾਲੇ ਨੂੰ ਨਾ ਉਹਦੀ ਬਰਾਦਰੀ ਪੁੱਛੀ ਤੇ ਨਾ ਇਹ ਪੁੱਛਿਆ ਵੀ ਤੂੰ ਘਰ 'ਚ ਹੋ, ਇਹ ਕਿਵੇਂ ਰ-। ਉਹ ਥੋੜ੍ਹਾ ਥੋੜ੍ਹਾ ਹਿੱਸਾ ਗੁਰੂ ਕੇ ਲੰਗਰ 'ਚ ਪਾਉਣ ਵਾਲਾ ਜਿਹੜਾ ਹੈ, ਹੁਣ ਤਾਂ ਪੈਕਿੰਗ ਆਉਣ ਲੱਗ ਪਈ ਨਾ। ਪੁਰਾਣੇ ਸਮਿਆਂ ਦੇ ਵਿੱਚ ਮਾਈਆਂ ਹੱਥ ਵਾਲੀ ਚੱਕੀ ਚਲਾ ਕੇ ਆਟਾ ਪੀਸ ਕੇ ਕਿਸੇ ਨੇ ਥੋੜ੍ਹਾ ਲਿਆਉਣਾ, ਕਿਸੇ ਨੇ ਬਹੁਤਾ, ਇਵੇਂ ਗੁਰੂ ਕੇ ਲੰਗਰ ਚੱਲਦੇ ਸਨ, ਇਵੇਂ ਚੱਲਦੇ ਸਨ ਗੁਰੂ ਕੇ ਲੰਗਰ। ਕੋਈ ਮਿਰਚਾਂ ਲੈ ਆ, ਕੋਈ ਲੂਣ ਲੈ ਆ, ਉਹ ਸਾਰਾ ਕੁਝ ਹੀ ਇੱਕੇ ਦੇਗ ਵਿੱਚ ਹੀ ਪੱਕਦਾ ਤੇ ਬਣਦਾ ਸੀ। ਵਰਤਾਉਣ ਵਾਲੇ ਨੂੰ ਨਹੀਂ ਪੁੱਛਿਆ ਜਾਂਦਾ ਸੀ, ਛਕਣ ਵਾਲੇ ਨੂੰ ਨਹੀਂ ਸੀ ਪੁੱਛਿਆ ਜਾਂਦਾ। ਇਹ ਗੁਰੂ ਕੇ ਲੰਗਰ ਦੀ ਸਾਂਝੀਵਾਲਤਾ। ਕੋਈ ਸੁੱਚ ਨਹੀਂ, ਕੋਈ ਭਿੱਟ ਨਹੀਂ। ਸੇਵਾ ਕਰਨ ਵਾਲੇ ਨੂੰ ਕਿਸੇ ਨੇ ਪੁੱਛਿਆ ਵੀ ਤੂੰ ਕੌਣ ਹੈ, ਛਕਣ ਵਾਲੇ ਨੂੰ ਕਿਸੇ ਨੇ ਪੁੱਛਿਆ ਵੀ ਤੂੰ ਕੌਣ ਹੈ। ਇਹ Sikhi ਹੈ, ਇਹ ਗੁਰੂ ਸਾਹਿਬ ਜੀ ਦਾ ਦਿੱਤਾ ਹੋਇਆ ਆਦਰਸ਼ ਹੈ। ਤੋ ਗੁਰੂ ਸਾਹਿਬ ਮਹਾਰਾਜ ਨੇ ਵੇਖਿਆ, ਉਹਨੂੰ ਜਾਣ ਕੇ ਹੀ ਉਹਨੇ ਪਹਿਲਾਂ ਕੀ ਕੀਤਾ, ਮਿੱਟੀ ਪਾਸਿਓਂ ਪੁੱਟ ਕੇ ਪਾਸੇ ਕਰਕੇ ਸਾਫ਼ ਸਫਾਈ ਕਰਕੇ ਲੱਕੜਾਂ ਧੋਤੀਆਂ, ਭਾਂਡੇ ਧੋਤੇ ਗੰਗਾ ਦੇ ਪਾਣੀ ਨਾਲ। ਆਪ ਵੀ ਉਹਨੇ ਪਹਿਲਾਂ ਇਸ਼ਨਾਨ ਕੀਤਾ, ਸੁੱਚੇ ਵਸਤਰ ਪਾਏ, ਫਿਰ ਉਹਨੇ ਮੰਤਰ ਪੜ੍ਹ ਕੇ ਤੇ ਲਕੀਰਾਂ ਆਲੇ ਦੁਆਲੇ ਵਾਹੀਆਂ, ਫਿਰ ਉਹ ਆਪਣਾ ਭੋਜਨ ਤਿਆਰ ਕਰਨ ਲੱਗਾ। ਹਜ਼ੂਰ ਨੇ ਭਾਈ ਮਰਦਾਨਾ ਜੀ ਨੂੰ ਇਸ਼ਾਰਾ ਕੀਤਾ, ਉਹ ਚਲੇ ਗਏ। ਐਨ ਉਹਦੀ ਲਕੀਰ ਦੇ ਅੰਦਰ ਟੱਪ ਕੇ ਨਾ ਉਹਨਾਂ ਚੌਂਕੇ 'ਚ ਪੈਰ ਰੱਖ ਕੇ ਕਿਹਾ, ਐ ਮਹਾਤਮਾ ਜੀ, ਸਾਨੂੰ ਥੋੜ੍ਹੀ ਜਿਹੀ ਲੱਕੜ ਇੱਕ ਬਲਦੀ ਦੇ ਦਿਓ, ਅਸੀਂ ਪ੍ਰਸ਼ਾਦਾ ਤਿਆਰ ਕਰਨਾ ਹੈ, ਅੱਗ ਬਾਲ ਲਈ ਹੈ। ਉਹਦੀ ਜਦੋਂ ਨਿਗਾਹ ਪਈ, ਪੁੱਛਿਆ ਤੂੰ ਕੌਣ ਹੈ? ਜੋ ਜਵਾਬ ਭਾਈ ਮਰਦਾਨਾ ਜੀ ਨੂੰ ਦੇਣ ਵਾਸਤੇ ਕਿਹਾ ਗਿਆ ਸੀ, ਉਹਨਾਂ ਕਿਹਾ ਜੀ ਮੇਰਾ ਨਾਮ ਮਰਦਾਨਾ ਹੈ, ਮੈਂ ਮੀਰ ਹਾਂ, ਹਜ਼ੂਰ ਗੁਰੂ ਨਾਨਕ ਦਾ ਸਿੱਖ। ਜਦੋਂ ਉਹਨੇ ਮੀਰ ਸ਼ਬਦ ਸੁਣਿਆ ਉਹ ਤਾਂ ਤਾਂ ਸੱਤੀ ਕੱਪੜੀ ਅੱਗ ਲੱਗ ਗਈ। ਪਹਿਲਾਂ ਉਹਨੇ ਵੇਖਿਆ ਵੀ ਤਾਂ ਪੈਰ ਹੀ ਮੇਰੇ ਚੌਂਕੇ 'ਚ ਪਾ ਲਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਉੱਥੇ ਆਏ, ਜਦੋਂ ਝਗੜਾ ਕਰਨ ਲੱਗਿਆ, ਉਲਝਣ ਲੱਗਿਆ ਭਾਈ ਜੀ ਨਾਲ, ਤਾਂ ਹਜ਼ੂਰ ਨੇ ਉਹਨੂੰ ਪਤਾ ਕੀ ਉਪਦੇਸ਼ ਦਿੱਤਾ? ਕੁਬੁੱਧ ਡੁੰਮਣੀ ਕੁਦਇਆ ਕਸਾਇਣ ਪਰ ਨਿੰਦਾ ਘਟ ਚੂੜੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਫਿਰ ਤੈਨੂੰ ਕਰਨਾ ਕੀ ਚਾਹੀਦਾ ਇਹ ਵੀ ਦੱਸਿਆ, ਸੱਚ ਸੰਜਮ ਕਰਨੀ ਕਾਰਾਂ ਨਾਵਣ ਨਾਉ ਜਪੇਹੀ, ਨਾਨਕ ਅੱਗੇ ਉੱਤਮ ਸੇਈ ਜੇ ਪਾਪਾਂ ਪੰਦ ਨਾ ਦੇਹੀ। ਸੋ ਸਾਹਿਬ ਮਹਾਰਾਜ ਫਰਮਾਉਂਦੇ ਨੇ, ਮਾਤਾ ਜੂਠੀ ਪਿਤਾ ਵੀ ਜੂਠਾ, ਜੂਠੇ ਹੀ ਫਲ ਲੱਗ। ਕੌਣ ਸੁੱਚਾ ਇੱਥੇ? ਸਾਡੀ ਦੇਹੀ ਕੀ ਹੈ ਆਪਣੇ ਆਪ ਚ ਆਪਾਂ ਵੇਖੀਏ, ਦੇਹੀ ਚ ਕਿੰਨਾ ਕੁਝ ਭਰਿਆ ਪਿਆ। ਹਜ਼ੂਰ ਕਹਿੰਦੇ ਮਾਂ ਵੀ ਸੁੱਚੀ ਨਹੀਂ ਉਸ ਹਿਸਾਬ ਨਾਲ, ਪਿਤਾ ਵੀ ਸੁੱਚਾ ਨਹੀਂ, ਤੇ ਉਹਨਾਂ ਦੇ ਜਨਮੇ ਹੋਏ ਬੱਚੇ ਕਿਵੇਂ ਸੁੱਚੇ ਹੋ ਗਏ? ਪੰਡਿਤ ਜੀ ਤੁਹਾਡੇ ਹਿਸਾਬ ਨਾਲ ਤਾਂ ਮਾਤਾ ਵੀ ਸੁੱਚੀ ਨਹੀਂ, ਉਹ ਵੀ ਕਈ ਧਾਰਮਿਕ ਰਸਮਾਂ 'ਚ ਉਹਨੂੰ ਤੁਸੀਂ ਹਿੱਸਾ ਨਹੀਂ ਲੈਣ ਦਿੰਦੇ।
ਪਿਤਾ ਵੀ ਜੂਠਾ ਹੈ, ਉਹ ਵੀ ਤੁਹਾਡੇ ਵਰਗਾ, ਤੁਸੀਂ ਕਹਿੰਦੇ ਹੋ ਵੀ ਮੇਰੇ ਵਰਗਾ ਪਵਿੱਤਰ ਕੋਈ ਨਹੀਂ, ਤੇ ਉਹਨਾਂ ਦੇ ਜਣੇ, ਉਹਨਾਂ ਦੇ ਪੈਦਾ ਕੀਤੇ ਤੁਸੀਂ ਸੁੱਚੇ ਇਕੱਲੇ ਕਿਵੇਂ ਹੋ ਗਏ? ਆਵੇਂ ਜੂਠੇ ਜਾਹਿ ਵੀ ਜੂਠੇ, ਜੂਠੇ ਮਰੈ ਅਭਾਗੇ। ਜੀਵ ਜੇ ਨਖਿੱਧ ਕਰਮ ਕਰਦਾ ਹੈ ਨਾ, ਤੇ ਉਹਦਾ ਆਉਣਾ ਜਾਣਾ ਮਰਨਾ ਸਭ ਕੁਝ ਹੀ ਝੂਠਾ ਹੈ, ਚੇਤੇ 'ਚ ਰੱਖਿਓ। ਫਿਰ ਪੈਦਾ ਹੁੰਦਾ ਹੈ ਜਦੋਂ, ਉਦੋਂ ਵੀ ਤੁਸੀਂ ਕਹਿੰਦੇ ਹੋ ਉਸ ਘਰ 'ਚ ਇੰਨੇ ਦਿਨ ਅਪਵਿੱਤਰਤਾ ਰਹਿੰਦੀ, ਉਹਨੂੰ ਸੂਤਕ ਕਹਿੰਦੇ ਹੋ ਤੁਸੀਂ। ਜਿਹੜਾ ਪ੍ਰਾਣੀ ਮਰਦਾ ਹੈ, ਸ਼ਾ ਉਹਨਾਂ ਪੁਰਾਣਾਂ 'ਚ ਲਿਖਿਆ ਵੀ ਉਸ ਪ੍ਰਾਣੀ ਦੇ ਸਿਮਰਤੀਆਂ 'ਚ ਲਿਖਿਆ ਵੀ ਬੰਦਾ ਜਦੋਂ ਜੰਮਿਆ, ਜਿਸ ਘਰ 'ਚ ਬੱਚੇ ਦਾ ਜਨਮ, ਇੰਨੇ ਦਿਨ ਸੂਤਕ ਰਹਿੰਦਾ, ਪਵਿੱਤਰ ਅਪਵਿੱਤਰਤਾ ਰਹਿੰਦੀ ਹੈ। ਇੰਨੇ ਦਿਨ ਜਿਸ ਘਰ 'ਚ ਪ੍ਰਾਣੀ ਮਰਿਆ, ਅਪਵਿੱਤਰਤਾ ਉੱਥੇ ਰਹਿੰਦੀ। ਇਹ ਵੀ ਏਡਾ ਵੱਡਾ ਭਰਮ ਉਹਨੇ ਪਾਲਿਆ ਵੀ ਜਿੱਥੇ ਪੈਦਾ ਹੋਇਆ ਉਹ ਉਸੇ ਲਈ ਹਜ਼ੂਰ ਨੇ ਸ਼ਲੋਕ ਲਿਖੇ ਨੇ। ਜੇਕਰ ਸੂਤਕ ਜੰਮੀਐ ਸਭ ਤੈ ਸੂਤਕ ਹੋਏ। ਸੂਤਕ ਦਾ ਅਰਥ ਹੈ ਅਪਵਿੱਤਰਤਾ, ਜਿਹੜੀ ਜੰਮਣ ਤੇ ਮਰਨ ਸਮੇਂ ਮੰਨੀ ਗਈ ਹੈ, ਪੰਡਤਾਂ ਨੇ ਮੰਨੀ। ਗੋਹਿਆ ਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲਾ ਪਾਣੀ ਜੀਉ ਹੈ ਜੇ ਧਰਿਆ ਸਭ ਕੋਏ, ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਏ, ਨਾਨਕ ਸੂਤਕ ਏਵ ਨਾ ਉਤਰੈ ਗਿਆਨ ਉਤਾਰੈ ਤੋਏ। ਫਿਰ ਇਹ ਵੀ ਦੱਸਿਆ ਵੀ ਅਸਲ ਪਵਿੱਤਰਤਾ ਤਾਂ ਤੇਰੇ ਅੰਦਰ ਹੈ। ਮਨ ਕਾ ਸੂਤਕ ਲੋਭ ਹੈ, ਜਿਹਬਾ ਸੂਤਕ ਕੂੜ, ਅੱਖੀਂ ਸੂਤਕ ਵੇਖਣਾ, ਪਰ ਤ੍ਰਿ ਪਰ ਧਨ ਰੂਪ, ਕੰਨੀ ਸੂਤਕ ਕੰਨ ਪੈ ਲਾਏ ਤਬਾਰੀ ਖਾਏ, ਨਾਨਕ ਹੰਸਾ ਆਦਮੀ ਬੱਧੇ ਜਮਪੁਰ। ਹਜ਼ੂਰ ਨੇ ਫਰਮਾਇਆ ਜਿਹਵਾ ਝੂਠੀ ਬੋਲਤ ਝੂਠਾ ਕਰਨ ਨੇਤਰ ਸਭ ਝੂਠੇ। ਬੰਦੇ ਦੀ ਰਸਨਾ ਵੀ ਝੂਠੀ ਏ ਜਦੋਂ ਉਹ ਝੂਠ ਬੋਲਦਾ ਹੈ, ਨਿੰਦਾ ਕਰਦਾ ਹੈ। ਉਹਦਾ ਬੋਲਣਾ ਵੀ ਝੂਠਾ ਹੈ, ਉਹਦੇ ਉਹ ਸ਼ਬਦ ਵੀ ਝੂਠ ਨੇ। ਉਹਦੇ ਕੰਨ ਜਿਨ੍ਹਾਂ ਨਾਲ ਉਹ ਆਪਣੀ ਵਡਿਆਈ ਸੁਣਨ ਦੀ ਭੁੱਖ ਰੱਖਦਾ ਹੈ, ਦੂਜੇ ਦੀ ਨਿੰਦਾ ਸੁਣਨ ਦੀ ਭੁੱਖ ਰੱਖਦਾ। ਨੇਤਰ ਸਭ ਝੂਠੇ, ਨੇਤਰ ਵੀ ਝੂਠੇ ਨੇ। ਪਰਾਇਆ ਰੂਪ ਤੱਕਦਾ, ਮੇਰ ਤੇਰ ਨਾ ਤੱਕਦਾ, ਦੁਸ਼ਮਣ ਭਾਵ ਨਾਲ ਵੇਖਦਾ। ਇੰਦਰੀ ਕੀ ਝੂਠ ਉਤਰਸ ਨਾਹੀ ਬ੍ਰਹਮ ਅਗਨ ਕੇ ਲੂਠੇ। ਇਹ ਆਪਣੇ ਬ੍ਰਾਹਮਣ ਹੋਣ ਦੇ, ਆਪਣੀ ਉੱਚੀ ਜਾਤ, ਆਪਣੇ ਪਵਿੱਤਰ ਹੋਣ ਦੇ ਅਹੰਕਾਰ ਵਿੱਚ ਸੜੇ ਹੋਏ ਬੰਦੇ, ਇੰਦਰੀ ਦੀ ਝੂਠ ਤਾਂ ਕਦੇ ਉਤਰਦੀ ਨਹੀਂ, ਵਾਸ਼ਨਾ ਸਦਾ ਹੀ ਤੇਰੇ ਅੰਦਰ ਭਰੀ ਰਹਿੰਦੀ ਹੈ। ਅਗਨ ਵੀ ਝੂਠੀ ਪਾਣੀ ਝੂਠਾ। ਹੁਣ ਤੂੰ ਇਹ ਦੱਸ ਵੀ ਪਾਣੀ ਸੁੱਚਾ ਹੈ ਜਿਹਦੇ 'ਚ ਕਿੰਨੇ ਜੀਵ ਪੈਦਾ ਹੋਏ ਤੇ ਕਿੰਨੇ ਕਿਰਿਆ ਕੀਤੀ, ਕਿੰਨੇ ਜੀਵ ਉਹਦੇ 'ਚ ਹੀ ਖੱਪ ਗਏ। ਅੱਗ ਸੁੱਚੀ ਹੈ। ਔਰ ਹਜ਼ੂਰ ਨੇ ਕਿਹਾ ਜੂਠੀ ਬੈਸ ਪਕਾਇਆ, ਪਕਾਉਣ ਵਾਲੀ ਜਿਹੜੀ ਇਸਤਰੀ ਹੈ, ਤੂੰ ਕਹਿੰਦਾ ਮੈਂ ਸੁੱਚਾ, ਉਹ ਸੁੱਚੀ ਹੈ।
ਕੋਈ ਵੀ ਸੁੱਚਾ ਨਹੀਂ, ਤੇਰੇ ਹਿਸਾਬ ਨਾਲ ਤਾਂ ਸਭ ਕੁਝ ਝੂਠਾ ਹੈ। ਜੂਠੀ ਕਰਸ਼ੀ ਪਰੋਸਨ ਲਾਗਾ, ਕੜਛੀ ਵੀ ਜੂਠੀ, ਉਹਨਾਂ ਸਮੇਂ ਲੱਕੜ ਦੀਆਂ ਕੜਛੀਆਂ ਲੋਕ ਵਰਤਦੇ ਸਨ। ਪਰੋਸਣ ਵਾਲਾ ਵੀ ਜੂਠਾ, ਜੂਠੇ ਹੀ ਬੈਸ ਖਾਇਆ, ਖਾਣ ਵਾਲਾ ਵੀ ਜੂਠਾ, ਉਹ ਵੀ ਤੇ ਇਨਸਾਨ ਉਸ ਤਰ੍ਹਾਂ ਦਾ ਹੀ ਹੈ ਜਿਸ ਤਰ੍ਹਾਂ ਦਾ ਪਕਾਉਣ ਵਾਲਾ, ਵਰਤਾਉਣ ਵਾਲਾ। ਗੋਬਰ ਜੂਠਾ, ਚੌਂਕਾ ਜੂਠਾ, ਜਿਹੜਾ ਤੇਰਾ ਚੌਂਕਾ ਹੈ ਜਿਹਨੂੰ ਤੂੰ ਆਸੇ-ਪਾਸੇ ਮਿੱਟੀ ਕਰਕੇ ਲੇਪ ਕਰਦਾ, ਉੱਤੇ ਗਾਂ ਦੇ ਗੋਹੇ ਦਾ ਪੋਚਾ ਫੇਰਦਾ, ਇਹ ਸੁੱਚਾ ਹੈ? ਇਹ ਵੀ ਤੇ ਝੂਠਾ ਹੀ ਹੈ ਸਾਰਾ ਕੁਝ। ਜੂਠੀ ਦੀਨੀ ਕਾਰਾ, ਤੇਰੀਆਂ ਕੱਢੀਆਂ ਲਕੀਰਾਂ ਵੀ ਝੂਠੀਆਂ ਹੀ ਨੇ, ਉਸੇ ਮਿੱਟੀ 'ਚ ਹੀ ਤੂੰ ਕੱਢੀਆਂ ਨੇ ਔਰ ਇਸੇ ਹੱਥ ਨਾਲ ਹੀ ਕੱਢੀਆਂ ਨੇ। ਤੇਰੀ ਦੇਹੀ ਕਿੰਨੀ ਕੁ ਸੁੱਚੀ ਹੈ? ਬਸ ਤੈਨੂੰ ਸਨਕ ਹੈ ਸੁੱਚ ਭੇਟ ਦਾ, ਉਹਨੂੰ ਦੂਰ ਕਰ ਜਿਹੜਾ ਤੈਨੂੰ ਤੰਗ ਕਰਦਾ। ਫਿਰ ਕਬੀਰ ਜੀ ਮਹਾਰਾਜ ਕਹਿੰਦੇ, ਕਹਿ ਕਬੀਰ ਤੇਈ ਨਰ ਸੂਚੇ ਸਾਚੀ ਪਰੀ ਵਿਚਾਰਾ। ਅਸਲ ਸੁੱਚੇ ਪਵਿੱਤਰ ਉਹ ਮਨੁੱਖ ਨੇ ਜਿਨ੍ਹਾਂ ਦੇ ਅੰਦਰ ਸੱਚੀ ਉੱਤਮ ਵਿਚਾਰ ਹੈ, ਜਿਨ੍ਹਾਂ ਦਾ ਮਨ ਪਾਕ ਹੈ, ਜਿਨ੍ਹਾਂ ਦੀ ਸੁਰਤ ਪਵਿੱਤਰ ਹੈ, ਜਿਨ੍ਹਾਂ ਦੇ ਅੰਦਰ ਨੇਕ ਅਮਲਾਂ ਦੇ ਖਿਆਲ ਪੈਦਾ ਹੁੰਦੇ ਨੇ, ਉਹ ਜੀਵ ਸੁੱਚੇ, ਉਹ ਪਵਿੱਤਰ ਨੇ। ਬਾਕੀ ਕੋਈ ਮਟੀਰੀਅਲ ਪਵਿੱਤਰ ਨਹੀਂ ਹੋ ਸਕਦਾ। ਜਿਸ ਤਰ੍ਹਾਂ ਦਾ ਅਸੀਂ ਚਾਹੁੰਦੇ ਨਾ, ਉਸ ਤਰ੍ਹਾਂ ਦਾ ਕੋਈ ਨਹੀਂ ਹੋ ਸਕਦਾ। ਉਹ ਸਭ ਵਹਿਮ ਤੇ ਸਨਕ ਨੇ, ਭਰਮ ਨੇ। ਹਜ਼ੂਰ ਦਾ ਵਾਕ ਕਹਿ ਕੇ ਸਮਾਪਤੀ ਕਰਦੇ ਹਾਂ, ਮਨ ਝੂਠ ਹੈ ਤਨ ਝੂਠ ਹੈ। ਮਨ ਝੂਠ ਹੈ ਤਾਂ ਤਨ ਵੀ ਝੂਠਾ ਹੀ ਹੈ। ਜਿਹਵਾ ਝੂਠੀ ਹੋਏ, ਮੁਖ ਝੂਠ ਹੈ, ਝੂਠ ਬੋਲਣਾ ਕਿਉਂ ਕਰ ਸੂਚਾ ਹੋਏ। ਬਿਨ ਅਬ ਸ਼ਬਦ ਨਾ ਮਾਂਜੀਏ, ਸੂਚੇ ਤੇ ਸੱਚ ਹੋਏ। ਸਤਿਗੁਰੂ ਕਹਿੰਦੇ ਮਨ ਨੂੰ ਪਵਿੱਤਰ ਕਰ ਤੇ ਮਨ ਸ਼ਬਦ ਤੋਂ ਬਿਨਾਂ ਮਾਂਜਿਆ, ਧੋਤਾ, ਸਾਫ਼ ਕੀਤਾ ਤੇ ਪਵਿੱਤਰ ਕੀਤਾ ਨਹੀਂ ਜਾ ਸਕਦਾ। ਸਾਹਿਬ ਕਿਰਪਾ ਕਰਨ ਸ਼ਬਦ ਦਾ ਜੋ ਤਤ ਭਾਵ ਹੈ ਸਾਡੇ ਸਭਨਾਂ ਦੇ ਮਨ ਹਿਰਦਿਆਂ ਵਿੱਚ ਵਸੇ। ਗਰੀਬ ਨਵਾਜ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।